ਸਾਹਿਬ ਵੀ ਹੈਗੇ। ਸ਼ਾਬਾਸ਼। ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇੱਧਰੋਂ ਵੀ ਤੂੰ ਮਾਲ ਚੱਕ ਕੇ, ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੇ ਵੀ ਹੈ ਨਹੀਂ ਹੁਣ ਪੱਥਰ ਪਿਆ।
ਜਾਂਦਵੜੀ ਹੈਗਾ ਜੀ।
ਉਹ ਤਾਂ ਇੱਧਰੋਂ ਜਾਊਗਾ ਇਹ ਕਿਤੇ।
ਭਾਜੀ, ਫਿਰ ਉੱਧਰ ਵੀ ਲੱਗਣਾ ਨਾ ਯਾਰ।
ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ।
ਬਸ ਠੀਕ ਹੈ ਯਾਰ, ਉਹ ਕਰਵਾ।
ਉਧਰ ਜੋ ਸੜਕ ਬਹਿ ਗਈ, ਫਿਰ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਕੋਈ ਗੱਲ ਨਹੀਂ, ਇਹ ਵੀ ਕਰਵਾ।
ਉਧਰ ਬਹੁਤ ਪਾਣੀ ਆਇਆ ਹੋਇਆ, ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
बीच मत टूटा रवि, रुक जा, रुਕ जा।
ਇੱਕ ਮੈਂ ਕਿਹਾ ਸ਼ਿੰਦੇ, ਜਿਹੜੇ ਰਸਤੇ ਤੋਂ ਆਪਾਂ ਆਏ ਆ, ਉਧਰੋਂ ਮੈਂ ਸੁਮਿਤ ਨੂੰ ਲਾਤਾ।
ਹਾਂਜੀ।
ਇੱਧਰੋਂ ਵੀ ਤੂੰ ਮਾਲ ਚੱਕ ਕੇ, ਜਿਵੇਂ ਆਪਾਂ ਉੱਥੇ ਪੱਥਰ ਲਾਏ ਆ।
ਥੋੜ੍ਹਾ ਜਿਹਾ ਪਾਣੀ ਡਾਊਨ ਹੋਵੇ, ਫਿਰ ਮੈਂ ਕਿਤੇ ਦਰਿਆ ਤੋਂ ਚੱਕ ਕੇ ਨਾ ਨਾਲ।
ਮੇਰੀ ਗੱਲ ਸੁਣ ਲੈ ਫਿਰ, ਜਾਂ ਫਿਰ ਕਿਤੇ ਵੀ ਹੈ ਨਹੀਂ ਹੁਣ ਪੱਥਰ ਪਿਆ।
ਜਾਂਦਵੜੀ ਹੈਗਾ ਜੀ।
ਉਹ ਤਾਂ ਇੱਧਰੋਂ ਜਾਊਗਾ ਇਹ ਕਿਤੇ।
ਭਾਜੀ, ਫਿਰ ਉੱਧਰ ਵੀ ਲੱਗਣਾ ਨਾ ਯਾਰ।
ਇੱਧਰੋਂ ਲਾਣ ਲੱਗ ਜਾਵੇ। ਤੁਸੀਂ ਦੋ ਚਾਰ ਬੰਦੇ ਉੱਥੇ ਨਾ ਸੁਮਿਤ ਨਾਲ ਚਲੇ ਜਾਓ, ਪੱਥਰ ਲਵਾ ਲਓ। ਦੋ ਚਾਰ ਬੰਦੇ ਉੱਥੇ ਚਲੇ ਜਾਓ, ਇੱਥੇ ਆਪਾਂ ਹੈਗੇ ਆ, ਸੁਮਿਤ ਖੜਾ, ਸਮਝ ਗਏ? ਜਿੱਥੋਂ ਮੇਨ ਰਾਹ ਨਹੀਂ।
ਬਸ ਠੀਕ ਹੈ ਯਾਰ, ਉਹ ਕਰਵਾ।
ਉਧਰ ਜੋ ਸੜਕ ਬਹਿ ਗਈ, ਫਿਰ ਇਹ ਵੀ ਕਨੈਕਟੀਵਿਟੀ ਤੇਰੇ ਪਿੰਡ ਨੂੰ ਸਾਰੀ ਜਾਣੀ।
ਕੋਈ ਗੱਲ ਨਹੀਂ, ਇਹ ਵੀ ਕਰਵਾ।
ਉਧਰ ਬਹੁਤ ਪਾਣੀ ਆਇਆ ਹੋਇਆ, ਜਿਵੇਂ ਆਪਾਂ ਬੇਲਾ ਰਾਮਗੜ੍ਹ ਰੱਖੇ ਪੱਥਰ, ਉੱਥੇ ਚਲੇ ਜਾਓ ਦੋ ਚਾਰ ਬੰਦੇ ਉੱਥੇ ਸੁਮਿਤ।
बीच मत टूटा रवि, रुक जा, रुक जा। पानी।